ਮਿੱਤਰੋ, ਅੱਗੇ ਤਾਂ ਤੁਹਾਨੂੰ ਪੰਜਾਬ ਦੇ ਖੇਤਾਂ ਵਿੱਚ ਲੱਗੀਆਂ ਸਭ ਤੋਂ ਸੋਹਣੀਆਂ ਤਿੰਨ ਮੋਟਰਾਂ ਦਿਖਾਈਆਂ ਸੀ। ਹੁਣ ਤੁਹਾਨੂੰ ਦੁਨੀਆ ਦੀ ਸਭ ਤੋਂ ਸੋਹਣੀ ਮੋਟਰ ਦਿਖਾਉਣੇ ਆ, ਜਿਹੜੀ ਕਿ ਪਿੰਡ ਘਰਿਆਲੇ ਵਿਖੇ ਸਥਿਤ ਆ। ਤਾਂ ਮਿੱਤਰੋ, ਗੱਲ ਕਰੀਏ ਤਾਂ ਇਸ ਨੂੰ ਆਪਾਂ ਮੋਟਰ ਨਹੀਂ ਕਹਿ ਸਕਦੇ, ਇਸ ਨੂੰ ਆਪਾਂ ਜੰਨਤ ਕਹਿ ਸਕਦੇ ਹਾਂ ਜਾਂ ਇਸ ਨੂੰ ਸਵਰਗ ਕਹਿ ਸਕਦੇ ਹਾਂ। ਇੱਕ ਪੁੱਤਰ ਵੰਨੀਓਂ ਆਪਦੇ ਪਿਤਾ ਨੂੰ, ਜੋ ਕਿ ਸੂਬੇਦਾਰ ਰਿਟਾਇਰ ਹੋਏ ਸੀ, ਉਹਨਾਂ ਨੂੰ ਦਿੱਤੀ ਗਈ ਸ਼ਰਧਾਂਜਲੀ ਕਹਿ ਸਕਦੇ ਹਾਂ। ਲਗਭਗ 16 ਤੋਂ ਲੈ ਕੇ 17 ਲੱਖ ਰੁਪਈਆ ਲਾ ਕੇ ਇਹ ਮੋਟਰ ਤਿਆਰ ਕੀਤੀ ਗਈ। ਮੈਂ ਕਹਿੰਦਾ ਵੀ ਇੰਡੀਆ ਦੇ ਵਿੱਚ ਤੁਹਾਨੂੰ ਇਹੋ ਜਿਹੀ ਪਲੇਸ ਕਿਤੇ ਨਹੀਂ ਮਿਲੇਗੀ। ਜਦੋਂ ਮੈਂ ਇਸ ਦੀ ਵੀਡੀਓ ਪਾ ਕੇ ਆਇਆ ਸੀ ਨਾ, ਤਾਂ ਹੁਣ ਇੱਥੇ ਇੰਨੇ ਟੂਰਿਸਟ ਆਉਂਦੇ, ਇੰਨੇ ਟੂਰਿਸਟ ਆਉਂਦੇ। ਤੇ ਪਹਿਲੀ ਗੱਲ ਤਾਂ ਹੈਰਾਨੀ ਵਾਲੀ ਇਹ ਆ ਵੀ ਇਸ ਦੀ ਕੋਈ ਫੀਸ ਨਹੀਂ, ਬਿਲਕੁਲ ਫ੍ਰੀ। ਤਾਂ ਮੁੰਡੇ ਦਾ ਨਾਂ ਹੈ ਗੁਰੀ, ਗੁਰੀ ਘਰਿਆਲਾ ਵੱਜਦਾ ਜੀ। ਤੇ ਜਿੱਥੇ ਵੀ ਜਾ ਕੇ ਤੁਸੀਂ ਘਰਿਆਲੇ ਪਿੰਡ ਨਾਂ ਲੈ ਲਿਓ, ਕੈਪਟਨ ਫਾਰਮ ਤੇ ਜਾਣਾ, ਤਾਂ ਸਭ ਤੋਂ ਪਹਿਲਾਂ ਉਹ ਤੁਹਾਨੂੰ ਰਾਹ ਵੀ ਦੱਸਣਗੇ ਤੇ ਛੱਡ ਕੇ ਆਉਣਗੇ। ਐਡੀ ਸੋਹਣੀ ਮੋਟਰ ਬਣਾਤੀ ਨਾ ਮਿੱਤਰੋ, ਐਡੀ ਸੋਹਣੀ ਮੋਟਰ ਆ ਇਹ। ਮੈਂ ਕਹਿੰਦਾ ਵੀ ਮਨ ਖੁਸ਼ ਹੋ ਜਾਂਦਾ ਤੇ ਇੱਥੇ ਆਣ ਕੇ ਬਹਿ ਕੇ ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ, ਇੰਨਾ ਕੁ ਸਕੂਨ ਮਿਲਦਾ। ਜ਼ਰੂਰ ਆਪਣੀ ਫੈਮਿਲੀ ਨੂੰ ਲੈ ਕੇ ਆਇਆ ਜੇ। ਮੁੰਡੇ ਕੋਲੇ ਲਗਭਗ 21-22 ਕਿੱਲੇ ਜ਼ਮੀਨ ਆ, ਪਰ ਉਸਨੇ ਆਪਦੀ ਮੋਟਰ ਦੇ ਪਾਸੇ ਦਰਖਤਾਂ ਦਾ ਪੂਰਾ ਖਿਆਲ ਰੱਖਿਆ। ਇਹ ਨਹੀਂ ਵੀ ਇਕੱਲੀ ਮੋਟਰ ਬਣਾ ਕੇ ਛੱਡਤੀ ਆ, ਉਹਨੂੰ ਲਿਪਾ ਪੋਚੀ ਕਰਕੇ ਛੱਡਤਾ। ਪਾਸੇ ਆਸੇ ਦਰਖਤ ਲੱਗੇ ਹੋਏ ਆ, ਸਪੈਸ਼ਲ ਇੱਕ ਬੰਦਾ ਰੱਖਿਆ ਹੋਇਆ ਜਿਹਨੂੰ 8 ਤੋਂ 10 ਹਜ਼ਾਰ ਰੁਪਈਆ ਤਨਖਾਹ ਦਿੰਦਾ। ਤਨਖਾਹ ਦੇਣ ਤੋਂ ਬਾਅਦ ਉਹ ਇਸ ਦੀ ਹਰ ਰੋਜ਼ ਸਫਾਈ ਕਰਦਾ, ਦੇਖ ਰੇਖ ਕਰਦਾ। ਇੱਥੇ ਆਣ ਕੇ ਤੁਸੀਂ ਨਹਾ ਸਕਦੇ ਜੇ, ਪਿੱਛੇ ਝੌਂਪੜੀ ਤੇ ਬਹਿ ਕੇ ਇੰਜੋਏ ਕਰ ਸਕਦੇ ਜੇ, ਜੋ ਕੁਛ ਮਰਜ਼ੀ ਕਰੋ, ਪਰ ਗੰਦ ਨਾ ਪਾਓ ਤੇ ਭੰਨਾ ਤੋੜੀ ਨਾ ਕਰੋ। ਪਿੱਛੇ ਜਿਹੇ ਇਹਨੇ ਵੀਡੀਓ ਪਾਈ ਸੀ ਵੀ ਕੋਈ ਇਸ ਦੀ ਮੋਟਰ ਦਾ ਆਣ ਕੇ ਨੁਕਸਾਨ ਕਰ ਗਿਆ ਸੀ। ਵੇਖੋ ਕਿੱਡਾ ਸੋਹਣਾ ਸਵੀਮਿੰਗ ਪੂਲ ਬਣਾਇਆ, ਐਨ ਚਿੱਟਾ ਪਾਣੀ ਤੁਹਾਨੂੰ ਦਿਸੂਗਾ, ਬਿਲਕੁਲ ਸਾਫ਼। ਹਰ ਰੋਜ਼ ਇਹ ਵੀਰ ਆਪਣੀ ਖਾਤਰ, ਜਿਹੜੇ ਵੀਰ ਟੂਰਿਸਟ ਆਉਂਦੇ ਇੱਥੇ ਘੁੰਮਣ ਆਉਂਦੇ, ਉਹਨਾਂ ਦੀ ਖਾਤਰ ਇਹ ਪਾਣੀ ਚੇਂਜ ਕਰਦਾ। ਕਿੰਨਾ ਸਕੂਨ ਮਿਲਦਾ ਯਾਰ। ਹਰ ਇੱਕ ਚੀਜ਼ ਨੂੰ ਹਰ ਸਾਲ ਰੰਗ ਹੁੰਦਾ, ਹਰ ਇੱਕ ਚੀਜ਼ ਦਾ ਹਰ ਸਾਲ ਰਿਪੇਅਰ ਹੁੰਦੀ ਹੈ। ਜੇਕਰ ਕਿਤੇ ਟਾਇਲ ਟੁੱਟ ਜਾਂਦੀ ਹੈ ਜਾਂ ਕਿਤੇ ਝਰੀਟ ਪੈ ਜਾਂਦੀ, ਤਾਂ ਵੀਰ ਨੇ ਹਰ ਸਾਲ ਉਸ ਨੂੰ ਰਿਪੇਅਰ ਕਰਨਾ। ਵੇਖੋ ਤੁਸੀਂ, ਚਾਰ ਚੁਫੇਰਾ ਦੇਖੋ ਤੁਸੀਂ ਕਿਵੇਂ ਨਾ ਯਾਰ, ਇਸ ਬੰਦੇ ਦੇ ਵਾਕਈ ਜੰਨਤ ਹੈ ਇਸ ਦੇ ਪੈਰਾਂ ਦੇ ਅੰਦਰ ਨਹੀਂ, ਮੈਂ ਨਾ ਵੀ ਇਸ ਦੇ ਪੈਰੀਂ ਹੱਥ ਲਾਉਣੇ ਚਾਹੀਦੇ, ਜਿਹਨੇ ਕਿ ਇਹ ਐਡਾ ਸੋਹਣਾ ਮਾਹੌਲ ਕ੍ਰੀਏਟ ਕੀਤਾ। ਮੈਨੂੰ ਲੱਗਦਾ ਵੀ ਇਹਦੀ ਜਗ੍ਹਾ ਤੇ ਜੇਕਰ ਮੈਂ ਹੁੰਦਾ ਤੇ ਲਗਭਗ ਨਹੀਂ ਤਾਂ 200 ਤੋਂ ਲੈ ਕੇ 250 ਰੁਪਏ ਦੀ ਮੈਂ ਟਿਕਟ ਰੱਖਦਾ। ਤੇ ਮੈਂ ਤੁਹਾਨੂੰ ਸੱਚੀ ਓ ਕਹਿਣਾ ਵੀ ਡੇਲੀ ਇੱਥੇ ਘੱਟੋ ਘੱਟ ਵੀ 50 ਤੋਂ 60 ਬੰਦੇ ਆਉਂਦੇ ਤੇ ਮੈਂ ਤਾਂ ਆਰਾਮ ਨਾਲ ਹੀ 5 ਤੋਂ 7 ਹਜ਼ਾਰ ਰੁਪਈਆ ਦਿਹਾੜੀ ਪਾ ਸਕਦਾ ਸੀਗਾ, ਕਿਉਂਕਿ ਇੱਥੇ 50 ਤੋਂ 60 ਤਾਂ ਬੱਚੇ ਹੀ ਆ ਜਾਂਦੇ ਜਿਹੜੇ ਕਿ 100-100 ਰੁਪਈਆ ਫ੍ਰੀ 'ਚ ਦੇਣ ਨੂੰ ਤਿਆਰ ਨੇ। ਪਰ ਇਹ ਬੰਦੇ ਦਾ ਦਿਲ ਬਹੁਤ ਤਗੜਾ। ਇੱਕ ਗੱਲ ਹੋਰ ਦੱਸਾਂ, ਇਹ ਜਿਹੜਾ ਠੇਕੇ ਪੈਲੀ ਦਿੰਦਾ ਨਾ, ਜੇਕਰ ਠੇਕਾ ਉੱਥੇ 70,000 ਚੱਲਦਾ ਤੇ ਇਹਨੇ 5000 ਘੱਟ ਦੇਣੀ ਆ।
65,000 ਨੂੰ ਦੇ ਦੇਣਾ। ਤੇ ਦੂਜੀ ਗੱਲ ਇਹ ਵੀ ਇੱਕ ਬੰਦੇ ਨੂੰ ਲਗਭਗ ਵੀ 5 ਤੋਂ 6 ਸਾਲ ਹੋ ਗਏ, ਉਹਨੂੰ ਹੀ ਪੈਲੀ ਠੇਕੇ ਦਿੰਦਾ ਤੇ ਬੰਦੇ ਦਾ ਦਿਲ ਬਹੁਤ ਨਰਮ ਆ। ਮੋਟਰ ਤੇ ਹਰ ਇੱਕ ਸੁਨੇਹਾ ਦਿੰਦੀ ਮੋਟਰ ਆ। ਜੇਕਰ ਤੁਹਾਡਾ ਬੱਚਾ ਆ ਗਿਆ ਨਾ ਤੇ ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਊਗਾ। ਹਰ ਇੱਕ ਜਗ੍ਹਾ ਤੇ ਕੁਛ ਨਾ ਕੁਛ ਸਿੱਖਣ ਨੂੰ ਲਿਖਿਆ ਹੋਇਆ ਬਾਈ ਜੀ। ਤਾਂ ਮੈਂ ਕਹਿੰਦਾ ਵੀ ਸਵਾਦ ਆ ਗਿਆ, ਵੇਖ ਕੇ ਸਵਾਦ ਆ ਗਿਆ। ਤੇ ਤੁਸੀਂ ਇਸ ਨੂੰ ਜ਼ਰੂਰ ਜਾ ਕੇ ਦੇਖੋ। ਦੁਨੀਆ ਦੀ ਸਭ ਤੋਂ ਸੋਹਣੀ ਮੋਟਰ ਤੇ ਦੁਨੀਆ ਦਾ ਸਭ ਤੋਂ ਸੋਹਣਾ ਸਵਰਗ ਇਹਨੂੰ ਕਹਿੰਦੇ ਆ, ਖੇਤਾਂ ਦੇ ਵਿੱਚ ਵਸਿਆ, ਦਰਖਤਾਂ ਦੇ ਬਿਲਕੁਲ ਵਿਚਾਲੇ। ਆਓ, ਇੰਜੋਏ ਕਰੋ, ਪਰ ਤੰਗ ਨਾ ਕਰੋ, ਸਫਾਈ ਕਰੋ, ਬੂਟੇ ਨਾ ਪੱਟੋ, ਕਿਉਂਕਿ ਪਿੱਛੇ ਜਿਹੇ ਵੀਰ ਨੇ ਵੀਡੀਓ ਪਾਈ ਸੀ ਵੀ ਲੋਕ ਕਾਫੀ ਨੁਕਸਾਨ ਕੀਤਾ। ਹਾਂ, ਇੱਥੇ ਆਣ ਕੇ ਤੁਸੀਂ ਦਾਰੂ ਸ਼ਰਾਬ ਵਗੈਰਾ ਨਹੀਂ ਪੀ ਸਕਦੇ, ਇਹ ਮਨਾਹੀ ਆ। ਜੇਕਰ ਤੁਸੀਂ ਪੀਣੀ ਹੈ ਤਾਂ ਉਸ ਤੋਂ ਥੋੜ੍ਹੀ ਜਿਹੀ ਤੁਹਾਨੂੰ ਅਨੁਮਤੀ ਲੈਣੀ ਪਊਗੀ, ਕਿਉਂਕਿ ਪੀ ਕੇ ਲੋਕ ਤੰਗ ਕਰਦੇ ਨੇ, ਨੁਕਸਾਨ ਕਰਦੇ ਨੇ, ਇਸ ਕਰਕੇ। ਤੇ ਬਾਈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਜੀ। ਇਹ ਇਹਨਾਂ ਦੇ ਵੱਡ ਵਡੇਰਿਆਂ ਦੇ ਨਾਂ ਨੇ, ਭੁੱਲਰ ਫਾਰਮ ਵੀ ਕਹਿ ਦਿੰਦੇ ਤੇ ਕੈਪਟਨ ਫਾਰਮ ਵੀ ਕਹਿ ਦਿੰਦੇ ਆ। ਤਾਂ ਇਸ ਤਰੀਕੇ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਇਸ ਵੀਡੀਓ ਦੇ ਵਿੱਚ। ਤਾਂ ਮਿੱਤਰੋ, ਇਸ ਵੀਡੀਓ ਨੂੰ ਜਦੋਂ ਮੈਂ ਪਾਇਆ ਸੀਗਾ ਤੇ ਉਹਨੇ ਮੈਨੂੰ ਵੀ ਬਣਾਤਾ ਤੇ ਬਾਈ ਨੂੰ ਵੀ ਬਣਾਤਾ ਤੇ ਇਸ ਮੋਟਰ ਨੂੰ ਜੰਨਤ ਬਣਾਤਾ ਤੇ ਸਵਰਗ ਬਣਾਤਾ। ਹਾਂਜੀ, ਤਾਂ ਇਹੋ ਜਿਹਾ ਨਜ਼ਾਰਾ ਤੁਹਾਨੂੰ ਕਿਸੇ ਦੇ ਖੇਤ 'ਚ ਨਹੀਂ ਮਿਲੇਗਾ, ਗੁਰੀ ਦੇ ਖੇਤ 'ਚ ਮਿਲੂਗਾ। ਘਰਿਆਲੇ ਪਿੰਡ ਦੇ ਵਿੱਚ ਜਾ ਵੜਿਆ ਜੀ, ਸ਼ਹਿਰ ਵੀ ਆ ਤੇ ਪਿੰਡ ਵੀ ਆ। ਕੈਪਟਨ ਫਾਰਮ ਨਾਂ ਲੈ ਦਿਆ ਜੀ ਤਾਂ ਸਾਹਮਣੇ ਰੋਡ ਦੇ ਉੱਪਰ ਤੁਹਾਨੂੰ ਝਾਤੀ ਪਵੇਗੀ, ਤਾਂ ਤੁਸੀਂ ਮੈਂ ਨਾ ਵੀ ਗੱਡੀ ਦੀਆਂ ਬ੍ਰੇਕਾਂ ਠੋਕ ਕੇ ਸਪੈਸ਼ਲ ਵੇਖਣ ਜਾਓਗੇ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਕਰ ਦਿਓ। ਰੱਬ ਰਾਖਾ। ਤੇ ਕੁਛ ਝਲਕੀਆਂ ਤੁਸੀਂ ਇੰਜੋਏ ਕਰੋ ਇਸ ਫਾਰਮ ਦੀਆਂ, ਜ਼ਰੂਰ ਇੰਜੋਏ ਕਰੋ। ਹੁਣ ਵੀ ਵੀਰ ਨੇ ਰਿਪੇਅਰ ਕਰ ਲਈ ਆ ਤੇ ਤੁਹਾਨੂੰ ਇਸ ਦਾ ਜਿਹੜਾ ਨਵਾਂ ਫੇਸ ਆ, ਨਵੀਆਂ ਫੋਟੋਆਂ, ਨਵੀਂ ਵੀਡੀਓ ਜਲਦੀ ਮਿਲੂਗੀ। ਹੁਣ ਤਾਂ ਇੱਕ ਵੱਖਰਾ ਜਿਹਾ ਕ੍ਰੀਏਟ ਕੰਮ ਕਰਤਾ ਤੇ ਕੁਝ ਹੀ ਸਮੇਂ 'ਚ ਆਪਾਂ ਮਿਲਾਂਗੇ ਤੁਹਾਨੂੰ ਉੱਥੇ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਇਸ ਵੀਰ ਨੂੰ, ਇਸ ਦੇ ਪਰਿਵਾਰ ਨੂੰ। ਓਕੇ ਬਾਈ, ਲਵ you. ਕਰ ਦਿਓ ਜੱਟੋ ਸ਼ੇਅਰ ਫਿਰ।